ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬੋਲਦੀ ਜੀ ਮੌੜ ਮੰਡੀ ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਓ ਤੇ ਜੇ ਪੁਰਾਣੇ ਹੋ ਤਾਂ ਵੀਡੀਓ ਦਾ ਆਨੰਦ ਲਓ। ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਣ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਡਿਜ਼ਾਈਨਰ ਸੂਟ। ਨਾਲੇ ਇਹ ਵੀਰੇ ਉਹ ਭੈਣਾਂ ਕਹਿੰਦੀਆਂ ਨੇ ਇਹ ਚੁੰਨੀਆਂ ਮਸਲੀਨ ਦੀਆਂ ਨਹੀਂ, ਇਹ ਉਹਦੀਆਂ ਨਹੀਂ ਜੀ। ਦੇਖੋ ਜੀ, ਲਿਖਿਆ ਉਹਨਾਂ ਨੇ ਮਸਲੀਨ ਹੈ ਨਾ ਚੁੰਨੀਆਂ ਤੇ, ਠੀਕ ਹੈ ਜੀ, ਕਿਉਂਕਿ ਮਸਲੀਨ ਕਈ ਭਾਂਤੀ ਹੈ, ਸਸਤੇ ਤੋਂ ਲੈ ਕੇ ਮਹਿੰਗੇ ਤੱਕ ਆ, ਪਰ ਇਹ ਐਡੀ ਮਾੜੀ ਨਹੀਂ ਹੈਗੀ ਗੀ। ਜੇ ਹੁਣ ਤੁਸੀਂ ਦੇਖੋ ਤਾਂ ਪਿਓਰ ਮਸਲੀਨ ਦੇ ਦੁਪੱਟੇ ਹਜ਼ਾਰ ਪੰਦਰਾਂ ਸੌ ਤੱਕ ਪਏ ਆ ਜੀ। ਐਡੇ ਮਹਿੰਗੇ ਦੁਪੱਟੇ ਕੌਣ ਲਾਉਂਦਾ ਹੁੰਦਾ? ਆਹ ਲਓ ਜੀ, ਆ ਗਿਆ ਜੀ ਪਹਿਲਾ ਕਲਰ। ਸਾਰਿਆਂ ਦੇ ਗਲੇ ਤੇ ਨਾ ਜੀ ਹੈਂਡ ਟੱਚ ਦਿੱਤਾ ਹੋਇਆ ਸੀ, ਕੱਲੇ ਗਲੇ ਤੇ, ਹੋਰ ਨਹੀਂ ਕਿਤੇ। ਆਹ ਤੁਹਾਨੂੰ ਚਮਕ ਜੀ ਦੀਂਹਦੀ ਹੋਣੀ ਹੈ ਜੀ। ਕੱਲੇ ਗਲਿਆਂ ਤੇ ਹੈਂਡ ਟੱਚ ਦਿੱਤਾ, ਜਾਣੀ ਕਿ ਹੈਂਡ ਵਰਕ ਹੈ। ਬਾਕੀ ਇਹ ਸਾਰੇ ਵੀ ਡਿਜ਼ਾਈਨਰ ਹੈ। ਇਹ ਗ੍ਰੇਸ ਕਾਟਨ ਦੇ ਸੂਟ ਹੈ ਵੀਰੇ। ਆਹ ਸੀ ਇਹਦੀ ਫੋਟੋ ਜੀ। ਆ ਲਓ ਜੀ, ਗ੍ਰੇਸ ਕਾਟਨ ਦੀ ਸਲਵਾਰ ਹੈ ਤੇ ਆ ਮਸਲੀਨ ਦੀ ਚੁੰਨੀ ਹੈ ਜੀ। ਇਹ ਚੁੰਨੀਆਂ ਮਸਲੀਨ ਦੀਆਂ ਲਿਖੀਆਂ ਹੁੰਦੀਆਂ ਜੀ। ਆ ਦੇਖੋ ਜੀ, ਸਾਰੇ ਦੁਪੱਟਿਆਂ ਨੂੰ ਪੀਕੋ ਵੀ ਕੀਤਾ ਹੋਇਆ। ਆ ਲਓ, ਇਹ ਮਸਲੀਨ ਦੀ ਚੁੰਨੀ ਹੈ ਜੀ। ਕਈ ਭਾਂਤੀ ਮਸਲੀਨ ਆ ਜਾਂਦੀ ਹੈ ਨਾ। ਆ ਲਓ ਜੀ, ਇਹ ਮਸਲੀਨ ਦੀ ਚੁੰਨੀ ਹੈ ਜੀ ਇਸ ਸੂਟ ਦੇ ਨਾਲ। ਤੇ ਸੂਟ ਦੀ ਕੀਮਤ ਹੈ ਜੀ ਸਿਰਫ ਅੱਠ ਸੌ ਪੰਜਾਹ ਰੁਪਏ ਤੇ ਪੈਂਹਠ ਰੁਪਏ ਦੀ ਡਿਲੀਵਰੀ ਲੱਗਦੀ ਹੈ ਜੀ। ਅੱਠ ਸੌ ਪੰਜਾਹ ਰੁਪਏ। ਫੋਟੋ ਦਿਖਾਤੀ ਸੀ। ਅਗਲਾ ਕਲਰ ਆ ਗਿਆ ਜੀ ਜਾਮਣੀ ਜਿਹਾ। ਸਾਰਿਆਂ ਦੇ ਗਲੇ ਤੇ ਹੀ ਹੈਂਡ ਟੱਚ ਦਿੱਤਾ ਹੋਇਆ ਜੀ। ਆਹ ਦੇਖੋ, ਇਹਦੇ ਵਿੱਚ ਵੀ ਚਮਕ ਜੀ ਆ ਰਹੀ ਹੈ, ਦਿਖ ਰਹੀ ਹੈ? ਆਹ ਲਓ ਜੀ, ਇੱਥੋਂ ਫੜ ਲਿਆ ਕਰੂਗੀ। ਇਹਦੀ ਲੰਬਾਈ ਤੁਸੀਂ ਪੰਤਾਲੀ ਛਿਆਲੀ ਤਿਆਰ ਕਰ ਸਕਦੇ ਹੋ ਜੀ। ਆਹ ਲਓ ਜੀ, ਇਹਦੇ ਬਾਜੂ ਤੇ ਵੀ ਡਿਜ਼ਾਈਨ ਹੈ ਜੀ। ਸਾਰਿਆਂ ਦੇ ਬਾਜੂਆਂ ਤੇ ਡਿਜ਼ਾਈਨ ਹੈ, ਮਗਰ ਮੂਹਰੇ ਡਿਜ਼ਾਈਨ ਹੈ ਜੀ। ਇਹ ਹੈਂਡ ਟੱਚ ਕੱਲਾ ਗਲੇ ਤੇ ਹੈ ਜੀ। ਆਹ ਇਹਦੀ ਬਾਟਮ ਹੈ, ਆਹ ਮਸਲੀਨ ਦੀ ਚੁੰਨੀ ਹੈ ਜੀ। ਖੁੱਲੀ ਡੁੱਲੀ ਚੁੰਨੀ ਹੈ ਭਾਈ, ਢਾਈ ਮੀਟਰ ਦੀ ਹੈ ਚੁੰਨੀ। ਸੂਟ ਦੀ ਕੀਮਤ ਹੈ ਜੀ ਓਨਲੀ ਅੱਠ ਸੌ ਪੰਜਾਹ। ਇਹ ਗਰਮੀਆਂ 'ਚ ਪਾਉਣ ਵਾਲੇ ਗ੍ਰੇਸ ਕਾਟਨ ਦੇ ਸੂਟ ਹੈ ਜੀ, ਵਧੀਆ। ਆਹ ਇਹਦੀ ਚੁੰਨੀ ਹੈ ਜੀ। ਇਹਦੀ ਫੋਟੋ ਹੈ ਨਹੀਂ ਆਪਣੀ? ਆਹ ਸੀ, ਆਹ ਸੀ ਇਹਦੀ ਫੋਟੋ ਜੀ। ਓਨਲੀ ਅੱਠ ਸੌ ਪੰਜਾਹ ਜੀ। ਅਗਲਾ ਕਲਰ ਆ ਗਿਆ ਜੀ ਸਕਿਨ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਇਹ। ਸਾਰਿਆਂ ਦੇ ਗਲੇ ਤੇ ਹੈਂਡ ਟੱਚ ਹੈ। ਚਾਲੀ ਪੰਤਾਲੀ ਇੰਚ, ਛਿਆਲੀ ਇੰਚ, ਜਿੰਨਾ ਮਰਜ਼ੀ ਨੀਵਾਂ ਕਰੋ ਇਹਨੂੰ, ਇਹ 'ਚ ਕੋਈ ਇਸ਼ੂ ਨਹੀਂ ਜੀ। ਆ ਗਿਆ ਜੀ, ਆ ਦੇਖੋ, ਇਹਦੇ ਗਲੇ ਤੇ ਹੈਂਡ ਟੱਚ ਹੈ। ਇਹ ਇਦਾਂ ਦਾ ਹੀ ਹੈ ਜੀ, ਖਾਕੀ ਜਿਹਾ ਕਲਰ, ਘੇਰੇ ਤੇ ਬਾਰਡਰ ਆਉਂਦਾ। ਆ ਇਹਦੀ ਬਾਟਮ ਹੈ ਜੀ ਗ੍ਰੇਸ ਕਾਟਨ ਦੀ।
ਆਹ ਦੇਖੋ ਜੀ, ਆਹ ਇਹਦੀ ਚੁੰਨੀ ਹੈ ਜੀ। ਚੁੰਨੀਆਂ ਡਿਜ਼ਾਈਨਰ ਹੈ ਜੀ ਸਾਰੀਆਂ, ਮਸਲੀਨ ਦੀਆਂ ਚੁੰਨੀਆਂ, ਨਾ ਸੁਕਾਉਣ ਦਾ ਫਿਕਰ ਨਾ ਫਿੱਟਣ ਦਾ ਫਿਕਰ। ਆਹ ਲਓ ਜੀ, ਸਿਰਫ ਅੱਠ ਸੌ ਪੰਜਾਹ ਦਾ। ਇਹਦੀ ਫੋਟੋ ਸੀਗੀ ਕਿ ਨਹੀਂ ਸੀ? ਹੈਗੀ ਹੈ। ਆਹ ਲਓ ਜੀ, ਦਿਖਾ ਦਿਆ। ਆ ਗਿਆ ਜੀ ਫਰੋਜੀ ਜਿਹਾ ਕਲਰ, ਸਾਰਿਆਂ ਦੇ ਗਲੇ ਤੇ ਹੈਂਡ ਟੱਚ। ਆਹ ਦੇਖੋ ਜੀ, ਆਹ ਲਓ ਜੀ, ਫੜ ਲਿਆ ਕਰੋ ਜੀ ਹੱਥ ਨਾਲ ਮਾੜਾ ਜਿਹਾ ਖਿੱਚ ਲਿਆ ਕਰੋ ਭਾਈ। ਆ ਗਿਆ ਜੀ ਫਰੋਜੀ ਕਲਰ। ਆਹ ਇਹਦੀ ਬਾਟਮ ਹੈ ਜੀ, ਓਨਲੀ ਅੱਠ ਸੌ ਪੰਜਾਹ। ਸਾਰਿਆਂ ਨਾਲ ਮਸਲੀਨ ਦੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ ਜੀ। ਮਸਲੀਨ ਕਈ ਭਾਂਤੀ ਆਉਂਦੀ ਹੈ ਵੀਰੇ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਪਰ ਚੁੰਨੀ ਇਹ ਮਸਲੀਨ ਦੀ ਹੈ। ਆਹ ਲਓ ਜੀ, ਡਿਜ਼ਾਈਨਰ ਸੂਟ ਹੈ, ਡਿਊਟੀ ਤੇ ਪਾਉਣ ਵਾਲੇ ਸੂਟ ਹੈ। ਆਹ ਲਓ ਜੀ ਇਹਦੀ ਫੋਟੋ, ਕਿਉਂਕਿ ਉਹਨਾਂ ਦਾ ਕੋਈ ਚੁੰਨੀ ਦਾ ਫੜਨ ਦਾ ਸੁਕਾਉਣ ਦਾ ਇਸ਼ੂ ਨਹੀਂ ਆਉਂਦਾ। ਸੂਟ ਗ੍ਰੇਸ ਕਾਟਨ ਦੇ ਹੈ ਜੀ, ਬਹੁਤ ਸੌਫਟ, ਸਾਰੇ ਡਿਜ਼ਾਈਨਰ ਸੂਟ ਹੈ ਜੀ। ਜਿਹੜਾ ਗਲੇ ਤੇ ਹੈਂਡ ਟੱਚ ਦਿੱਤਾ, ਬਹੁਤ ਸੋਹਣਾ ਦਿੱਤਾ ਹੋਇਆ, ਕਿਉਂਕਿ ਵੀ ਜਿਹੜਾ ਆਪਾਂ ਚੁੰਨੀ ਵਾਲਾ ਮਸਲੀਨ ਦਾ ਸੂਟ ਮੰਗਦੇ ਹਾਂ ਜੀ, ਉਹ ਅੱਠ ਸੱਤ ਸੌ ਤੋਂ ਘੱਟ ਵਧੀਆ ਬਣਦਾ ਨਹੀਂ ਹੈਗਾ ਗਾ। ਹਾਂ ਲਓ ਜੀ, ਹਾਂ ਲਓ ਜੀ, ਆਹ ਦੇਖੋ, ਇਹਦੇ ਵੀ ਗਲੇ ਤੇ ਹੈਂਡ ਟੱਚ ਹੈ ਜੀ। ਆਹ ਫੁੱਲ ਜੀ ਹੈਂਡ ਵਰਕ ਇਕੱਲੇ ਗਲੇ ਗਲੇ ਤੇ ਹੈ ਜੀ। ਆਹ ਬਾਜੂ ਹੈ ਜੀ ਇਹ ਸਾਰੇ। ਇਹ ਡਿਜ਼ਾਈਨਰ ਸੂਟ ਹੈ ਵੀਰੇ, ਡਿਊਟੀ ਤੇ ਪਾਉਣ ਵਾਲੇ। ਇੱਕ ਤਾਂ ਵਾਜਬ ਰੇਟ ਹੈ, ਇੱਕ ਤੁਸੀਂ ਇਹਨਾਂ ਨੂੰ ਆਰਾਮ ਨਾਲ ਪਾ ਸਕਦੇ ਹੋ, ਵੀ ਭਾਵੇਂ ਤੁਸੀਂ ਦੋ ਤਿੰਨ ਲੈ ਕੇ ਬਣਾ ਕੇ ਗਰਮੀ ਲਈ ਰੱਖ ਸਕਦੇ ਹੋ। ਕਿਸੇ ਨੂੰ ਗਿਫਟ ਵੀ ਦਿਓਗੇ, ਅਗਲਾ ਯਾਦ ਰੱਖੂਗਾ ਵੀ ਸੂਟ ਸੂਟ ਹੀ ਸੀ। ਆਹ ਲਓ ਜੀ, ਸਿਰਫ ਤੇ ਸਿਰਫ ਅੱਠ ਸੌ ਪੰਜਾਹ। ਆਹ ਇਹਦਾ ਡਿਜ਼ਾਈਨ ਹੈ ਜੀ ਸੂਟ ਦਾ, ਨਾਲ ਫੋਟੋ ਆਉਣਗੀਆਂ। ਤੁਸੀਂ ਪਲਾਜੋ ਬਣਾਓ, ਸਲਵਾਰ ਬਣਾਓ, ਉਹ ਤੁਹਾਡੇ ਤੇ ਡਿਪੈਂਡ ਆ ਜੀ। ਆ ਜੀ ਨੇਵੀ ਬਲੂ ਜਿਹਾ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਕਿਉਂਕਿ ਕੋਈ ਵੀ ਐਸਾ ਕਲਰ ਨਹੀਂ ਹੈਗਾ ਵੀ ਜਿਹੜਾ ਸੋਹਣਾ ਨਾ ਲੱਗੇ ਜੀ। ਗਲੇ ਤੇ ਹੈਂਡ ਵਰਕ ਹੈ ਜੀ ਸਾਰੇ ਤੇ। ਆ ਲਓ ਜੀ, ਆਹ ਦੇਖੋ ਜੀ, ਹੈਂਡ ਵਰਕ ਗਲੇ ਤੇ ਸਾਰੇ ਤੇ ਪ੍ਰੋਪਰ ਡਿਜ਼ਾਈਨਰ ਸੂਟ ਹੈ ਜੀ। ਇਹ ਨੇਵੀ ਬਲੂ ਦੀ ਤਰ੍ਹਾਂ ਕਲਰ ਹੈ ਜੀ। ਆਹ ਇਹਦੀ ਬਾਟਮ ਹੈ ਜੀ ਤੇ ਆਹ ਮਸਲੀਨ ਦੀ ਚੁੰਨੀ ਹੈ ਜੀ। ਓਨਲੀ ਅੱਠ ਸੌ ਪੰਜਾਹ ਤੇ ਡਿਲੀਵਰੀ ਇਹਦੀ ਐਕਸਟਰਾ ਜੀ, ਪੈਂਹਠ ਰੁਪਏ ਲੱਗਣਗੇ ਜੇਕਰ ਤੁਸੀਂ ਮੰਗਾਉਣਾ ਤਾਂ। ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ ਜੀ। ਆਹ ਲਓ ਜੀ, ਆਹ ਦੇਖੋ ਜੀ, ਨਾ ਇਹ ਚੁੰਨੀਆਂ ਖਰਾਬ ਹੋਣ ਜੀ। ਤੇ ਆਹ ਇਹਦੀ ਫੋਟੋ ਹੈ ਜੀ ਸੂਟ ਦੀ। ਆ ਗਿਆ ਜੀ ਗਾਜਰੀ ਦਾ ਕਲਰ। ਇਹ ਆ ਗਿਆ ਜੀ ਆਪਣਾ ਗਾਜਰੀ ਕਲਰ। ਆ ਲਓ ਜੀ, ਇਹ ਗਾਜਰੀ ਜਿਹਾ ਕਲਰ ਹੈ ਜੀ, ਕਿੱਡਾ ਸੋਹਣਾ ਦੇਖੋ ਜੀ, ਹੈਂਡ ਟੱਚ ਕਿੰਨਾ ਸੋਹਣਾ ਤੇ ਵਰਕ ਹੈ ਗਲੇ ਗਲੇ ਤੇ ਇਕੱਲਾ ਹੈਂਡ ਵਰਕ ਹੈ ਜੀ ਇਹਦੀ। ਆਹ ਇਹਦੀ ਬਾਟਮ ਹੈ ਜੀ, ਆਹ ਇਹਦਾ ਦੁਪੱਟਾ ਜੀ। ਆਹ ਸੂਟ ਤਾਂ ਬਿਲਕੁਲ ਹੀ ਛੱਡਣ ਵਾਲਾ ਨਹੀਂ, ਇਹਦਾ ਕਿੰਨਾ ਸੋਹਣਾ ਡਿਜ਼ਾਈਨਿੰਗ ਕੀਤਾ ਹੋਇਆ। ਆ ਲਓ ਜੀ, ਆਹ ਦੇਖੋ ਜੀ ਚੁੰਨੀ ਇਹਦੇ ਨਾਲ ਕਿੰਨੀ ਸੋਹਣੀ ਹੈ ਜੀ। ਆਹ ਇਹਦੀ ਫੋਟੋ ਹੈ ਜੀ, ਇਦਾਂ ਤਿਆਰ ਹੋਣਾ ਇਹਨੇ। ਅਗਲਾ ਕਲਰ ਆ ਗਿਆ ਜੀ, ਤੁਸੀਂ ਇਹਨੂੰ ਮੋਰ ਪੰਖੀ ਵੀ ਕਹਿ ਸਕਦੇ ਹੋ। ਇਹ ਲਾਸਟ ਕਲਰ ਹੈ ਜੀ ਆਪਣਾ। ਆਪਾਂ ਸਾਰੇ ਸੂਟ ਦਿਖਾ ਚੁੱਕੇ ਹਾਂ ਜੀ, ਇਹ ਹੈਗਾ ਲਾਸਟ ਕਲਰ। ਆ ਲਓ ਜੀ, ਇਹਦੇ ਵੀ ਗਲੇ ਤੇ ਹੈਂਡ ਵਰਕ ਹੈ ਜੀ, ਉਵੇਂ ਦਿਖ ਰਿਹਾ ਜੀ। ਮਿਰਰ ਵਰਕ ਜਿਹਾ ਵੀ ਕੀਤਾ ਹੋਇਆ, ਹੈਂਡ ਵਰਕ ਕਰਕੇ ਮਿਰਰ ਵਰਕ ਹੈ ਇਹ। ਬਾਜੂ ਤੇ ਵੀ ਡਿਜ਼ਾਈਨ ਉਹ ਮਗਰ ਮੂਹਰੇ ਇਹ ਡਿਜ਼ਾਈਨ ਹੈ ਜੀ। ਆਹ ਇਹਦੀਆਂ ਸਲਵਾਰਾਂ, ਬਹੁਤ ਸੋਹਣੇ ਸੂਟ ਹੈ ਵੀਰੇ, ਡਿਊਟੀ ਤੇ ਪਾਓ, ਬਾਹਰ ਅੰਦਰ ਪਾਓ, ਜਿਹੜਾ ਰੈਗੂਲਰ ਕੰਮ ਕਰਦੇ ਹੋ, ਬਾਹਰ ਅੰਦਰ ਤੁਹਾਨੂੰ ਜਾਣਾ ਪੈਂਦਾ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈ ਜੀ। ਆ ਲਓ ਜੀ, ਆਹ ਇਹਦਾ ਦੁਪੱਟਾ ਹੈ ਜੀ, ਕਿੰਨੀਆਂ ਸੋਹਣੇ ਦੁਪੱਟੇ ਹੈ ਜੀ। ਆ ਲਓ ਜੀ, ਇਹ ਲਾਸਟ ਸੂਟ ਸੀ ਜੀ ਆਪਣਾ ਤੇ ਆਹ ਇਹਦੀ ਫੋਟੋ ਹੈ ਜੀ, ਐਦਾਂ ਦਾ ਕਲਰ ਹੈ ਜੀ ਇਹ, ਸਿਰਫ ਅੱਠ ਸੌ ਪੰਜਾਹ ਦਾ ਜੀ। ਜਿਸ ਭੈਣ ਭਰਾ ਨੇ ਲੈਣਾ ਹੋਵੇ ਸਾਡੇ ਨਾਲ ਕੰਟੈਕਟ ਕਰੋ, ਸਕਰੀਨਸ਼ਾਟ ਲੈ ਕੇ ਭੇਜੋ ਤੇ ਅਸੀਂ ਤੁਹਾਨੂੰ ਸੂਟ ਭੇਜਾਂਗੇ ਜੀ। ਡਿਲੀਵਰੀ ਇਹਦੀ ਅਲੱਗ ਤੋਂ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।